ਆਇਆ ਤੇਰਾ ਕੀ ਗੱਲਬਾਤ ਹੋਈ ਰਾਤੀ?
ਤਜਿੰਦਰ ਸਿੰਘ ਹੈ ਜੀ ਮੇਰਾ ਨਾਮ।
ਕੀ ਹੋਇਆ ਗੱਲਬਾਤ?
ਰਾਤੀ ਜੀ ਮੁੰਡੇ ਬਗਾਪੁਰ ਦੇ ਸਾਨੂੰ ਆ ਕੇ ਇੱਥੇ ਐਸੇ ਦੁਕਾਨ ਤੇ ਮੈਂ ਬੈਠਾ ਸੀਗਾ ਤੇ ਮੈਂ ਤੇ ਮੇਰਾ ਭਰਾ ਦੋਨੇ ਸੀਗੇ ਇੱਥੇ, ਠੀਕ ਹੈ। ਤੇ ਉਹ ਆ ਕੇ ਸਰੀਏ ਲੈ ਕੇ ਤਿੰਨ ਜਣੇ ਆ ਕੇ ਸਾਨੂੰ ਪਏ, ਸਾਡੇ ਗਲ ਪਏ ਆ। ਪਹਿਲਾਂ ਉਹ ਕੰਧ ਇੱਕ ਉਹ ਭੰਨੀ ਆ, ਫੇਰ ਹੀ ਬਾਂਹ ਤੇ ਮਾਰਿਆ ਸਰੀਆ ਤੇ ਫੇਰ ਕਹਿੰਦੇ ਸੱਦ ਲਓ ਜਿਹੜੇ ਬਦਮਾਸ਼ ਨੇ। ਮੈਂ ਆਪਣੇ ਭਰਾ ਨੂੰ ਫੋਨ ਕੀਤਾ, ਉਹਨੇ ਮਗਰੋਂ ਬੰਦੇ 15-20 ਹੋਰ ਸੱਦ ਕੇ ਉਹ ਤੇ ਵਾਰਦਾਤ ਕਰਤੀ।
ਕਾਰਨ ਕੀ ਹੈ ਜਿਹੜਾ ਲੜਾਈ ਝਗੜੇ ਦਾ?
ਹਾਂਜੀ, ਕਾਰਨ ਸਾਨੂੰ ਸਰ ਕੋਈ ਨਹੀਂ ਪਤਾ। ਇਹ ਅੱਜ ਤੋਂ ਸਾਲ ਪਹਿਲਾਂ ਹੀ ਮੈਂ ਉੱਥੇ ਗੋਲ ਗੱਪੇ ਖਾਂਦੇ ਉਦੋਂ ਹੀ ਮੇਰੇ ਚਾਰ ਜਣੇ ਪੰਜ ਜਣੇ ਆ ਕੇ ਹਾਕੀ ਹੁਕੀ ਮਾਰ ਗਏ ਸੀਗੇ। ਮੈਂ ਕਿਹਾ ਸਪੋਰਟਸਮੈਨ ਬੰਦਾ, ਘਰ ਦੇ ਕਹਿੰਦੇ ਕਿਸੇ ਨਾਲ ਦਖਲਅੰਦਾਜ਼ੀ ਨਹੀਂ ਕਰਨੀ ਹੈਗੀ। ਅਸੀਂ ਬਹਿ ਗਏ ਉੱਥੇ। ਰਾਤੀ ਫੇਰ ਪਿੰਡ ਬਦਮਾਸ਼ੀ ਕਰਨ।
ਕਿੰਨੇ ਮੁੰਡੇ ਸੀ ਜਿਹੜੇ?
ਉਹ ਜੀ ਤਿੰਨ ਪਹਿਲਾਂ ਆਏ ਆ ਤੇ 15 ਜਣੇ ਬਾਅਦ ਚ ਆਏ।
15 ਜਣੇ।
ਇਹ ਜਿਹੜੀ ਦਾ ਬੱਕਰਾ ਕੀ?
ਆਤਮਾ ਸਿੰਘ।
ਤੁਸੀਂ ਮੌਕੇ ਤੇ ਸੀ ਰਾਤੀ?
ਹਾਂਜੀ।
ਓਕੇ। ਹਾਂਜੀ।
ਜੇ ਕੋਈ ਹਾਂਜੀ ਸਜ਼ਾ ਮਿਲਣੀ ਚਾਹੀਦੀ ਦੋਸ਼ੀਆਂ ਨੂੰ।
ਜਦ ਤੱਕ ਅਰੈਸਟ ਨਹੀਂ ਹੁੰਦੇ ਤਾਂ ਸੰਸਕਾਰ ਨਹੀਂ ਕਰਦੇ।
ਇਹ ਤੇ ਗਲਤ ਗੱਲ ਆ, ਡੈੱਡ ਬੋਡੀ ਤੋਂ ਕਰਨਾ, ਅਸੀਂ ਫੜ ਲੈਣੇ ਸੀ।
ਮੁੰਡੇ ਦਾ ਨਾਮ ਹੈਗਾ ਜਗਤਾਰ ਸਿੰਘ, ਉਹਦਾ ਨੂੰ ਤਾਰੂ ਕਹਿੰਦੇ ਪਿੰਡ ਵਿੱਚ।
ਹਾਂਜੀ।
ਤੇ ਰਾਤ ਦੇ 7:30 ਵਜੇ ਦੀ ਗੱਲਬਾਤ ਆ।
ਹਾਂਜੀ।
ਇਹ ਤਾਂ ਜਿੱਦਾਂ ਆਪਣੇ ਘਰੇ ਸੀਗਾ।
ਹਾਂਜੀ।
ਇਹਨੂੰ ਉੱਥੋਂ ਫੋਨ ਆਇਆ ਦੁਕਾਨ ਤੋਂ। ਉੱਥੇ ਇਕਬਾਲ ਸਿੰਘ ਮੁੰਡਾ ਸਾਡੇ ਪਿੰਡ ਦਾ, ਅੰਡੇ ਦੀ ਦੁਕਾਨ ਕਰਦਾ।
ਠੀਕ ਹੈ ਜੀ।
ਤੇ ਨਾਲ ਇਹਦਾ ਕੁਝ ਖਾਣ ਪੀਣ ਦਾ ਸਮਾਨ ਰੱਖਦਾ।
ਹਾਂਜੀ।
ਉੱਥੇ ਕੁਝ ਅਣਪਛਾਤੇ ਲੋਕ ਆਏ ਆ।
ਹਾਂਜੀ।
ਤੇ ਉਹਨਾਂ ਨੇ ਉੱਥੇ ਮੁੰਡਾ ਇੱਕ ਹੋਰ ਸੀਗਾ।
ਹਾਂਜੀ।
ਪਹਿਲਾਂ ਉਹਨਾਂ ਉਹਨੇ ਥੋੜੀ ਬਹੁਤੀ ਕਹਿਬਾਜੀ ਕੀਤੀ ਜਦ ਹੱਥੋਂ ਪਾਈ ਹੋਏ ਆ।
ਹਾਂਜੀ।
ਫਿਰ ਉਹਨੇ ਕਿਹਾ ਵੀ ਤੁਸੀਂ ਜਗਤਾਰ ਨੂੰ, ਤਾਰੂ ਨੂੰ ਬੁਲਾਓ।
ਹਾਂਜੀ।
ਉਹਨੇ ਫਿਰ ਇਹਨੂੰ ਕਿਤੇ ਫੋਨ ਕਰਕੇ ਸੱਦਿਆ। ਜਦੋਂ ਉਹਨੂੰ ਸੱਦਿਆ ਤਾਂ ਇਹ ਹਜੇ ਗਿਆ ਆ, ਤਾਂ ਜਾਣ ਤੋਂ ਬਾਅਦ ਇਹਨਾਂ ਹੱਥੋਂ ਪਾਈ ਹੋ ਪਏ।
ਹਾਂਜੀ।
ਇਹਨਾਂ ਉਹ ਫਿਰ ਬੰਦੇ ਉਹਨੇ ਆਪਣੇ ਹੋਰ ਸੱਦ ਲਏ।
ਹਾਂਜੀ।
ਬੰਦੇ ਜ਼ਿਆਦੇ ਸੀਗੇ ਤਾਂ ਉਹਨੇ ਫਿਰ ਇੱਦਾਂ ਸਮਝ ਲਓ ਬਾਅਦ ਚ ਪਤਾ ਸਾਨੂੰ ਤਾਂ ਥੋੜ੍ਹੇ ਟਾਈਮ ਬਾਅਦ ਪਤਾ ਲੱਗਾ ਵੀ ਜਦੋਂ ਉਹ ਮੌਕੇ ਤੇ ਡੈੱਡ ਹੋ ਗਿਆ।
ਕੀ ਮਾਰਿਆ, ਕੀ ਲੱਗਦਾ ਅੰਦਾਜ਼ ਲਗਭਗ?
ਮਾਰਿਆ ਹਜੇ ਤੱਕ ਕੁਛ ਉੱਥੇ ਇੱਕ ਸਰੀਆ ਪਿਆ ਸੀਗਾ, ਹੋਰ ਕੁਛ ਬਰਾਮਦ ਤਾਂ ਹੋਇਆ ਨਹੀਂ ਹੈਗਾ। ਤੇ ਜੇ ਕੁਛ ਉਹਨਾਂ ਦੇ ਕੋਲ ਹੋਊਗਾ ਤਾਂ ਉਹ ਆਪੇ ਨਾਲੇ ਲੈ ਗਏ ਹੋਣਗੇ।
ਤੇ ਔਨ the spot ਤੇ ਕਿੱਥੇ ਲਗਾਇਆ ਚੱਕ ਕੇ ਹੁਣ?
ਔਨ the spot ਫਿਰ ਪਹਿਲਾਂ ਫਿਲੌਰ ਲੈ ਗਿਆ ਸਿਵਲ ਹਸਪੀਟਲ ਤੇ ਉੱਥੋਂ ਫਿਰ ਉਹਨੇ ਰੈਫਰ ਕਰਤਾ DMC Ludhiana ਦੇ ਲਈ।
ਠੀਕ ਹੈ ਜੀ।
ਹਾਂਜੀ।
ਕੀ ਕੰਮ ਕਾਰ ਕਰਦਾ ਸੀ ਇਹ?
ਕੰਮ ਤਾਂ ਬਸ ਕੁਛ ਨਹੀਂ, ਬਸ ਇੱਥੇ ਘਰੇ ਹੀ ਹੁੰਦਾ ਸੀਗਾ।
ਖੇਤੀਬਾੜੀ ਦਾ ਕੰਮ?
ਹਾਂਜੀ।
ਖੇਤੀਬਾੜੀ ਦਾ।
ਹਾਂਜੀ, ਹਾਂਜੀ।
ਕਿੰਨੇ ਬੱਚੇ ਆ ਇਹ?
ਬੱਚੇ ਦੋ ਨੇ, ਇੱਕ ਮੁੰਡਾ ਹੈ ਤੇ ਇੱਕ ਕੁੜੀ ਆ।
ਓਕੇ। ਕਿੰਨੇ ਕਿੰਨੇ ਸਾਲਾਂ ਦੇ ਲਗਭਗ?
ਬੱਚੇ ਮੁੰਡਾ ਤੇ ਗੁੱਡੀ 6 ਸਾਲ ਦੀ, ਮੁੰਡਾ 3 ਸਾਲ ਦਾ ਹੈ।
Okay, okay, okay. ਭੈਣ ਜੀ, ਕੀ ਨਾਮ ਹੈ ਤੁਹਾਡਾ ਤੇ ਤੁਹਾਡੇ ਹਸਬੰਡ ਦਾ ਨਾਮ ਕੀ, ਕੀ ਗੱਲਬਾਤ ਹੋਈ ਹੈ?
ਮੇਰਾ ਨਾਮ ਸੀਮਾ ਰਾਣੀ ਹੈ, ਮੇਰਾ ਹਸਬੰਡ ਨਾਮ ਜਗਤਾਰ ਸਿੰਘ ਆ।
ਹਾਂਜੀ।
ਉਹ 7, 7:30 ਵਜੇ ਦੇ ਟਾਈਮ ਨਾਲ ਕਿਸੇ ਮੁੰਡੇ ਦਾ ਫੋਨ ਆਇਆ, ਮੈਨੂੰ ਦੱਸ ਕੇ ਗਿਆ, ਕਹਿੰਦਾ ਮੈਨੂੰ ਕਾਲ ਆਈ ਆ ਤੇ ਗੋਲੀ ਦੀ ਮੈਨੂੰ ਕਾਲ ਆਈ ਆ, ਮੈਂ ਹੁਣੇ ਹੀ ਆਇਆ। ਮੈਂ ਕਿਹਾ ਰੁਕ ਵੀ ਤੂੰ ਹਲੇ ਰਹਿਣ ਦੇ, ਹਨੇਰਾ ਹੋਇਆ, ਨਾ ਜਾ। ਕਹਿੰਦਾ ਕੋਈ ਨਹੀਂ, ਵੀ ਕੋਈ ਲੜਾਈ, ਕੋਈ ਗੱਲ ਨਹੀਂ ਹੈਗੀ। ਉਹ ਜਦੋਂ ਉੱਥੇ ਗਿਆ, ਮੈਨੂੰ ਨਹੀਂ ਪਤਾ ਅੰਕਲ ਕੀ ਹੋਇਆ ਕੀ ਨਹੀਂ। ਮੈਨੂੰ 10-15 ਮਿੰਟਾਂ ਬਾਅਦ ਇੱਕ ਮੁੰਡਾ ਆਇਆ, ਉਹ ਕਹਿੰਦਾ ਤੁਹਾਡੇ ਹਸਬੰਡ ਦੇ ਬਹੁਤ ਸੱਟਾਂ ਲੱਗੀਆਂ ਆ, ਕੋਈ ਉਹ ਬਕਾਪੁਰ ਵਾਲੇ ਮੁੰਡੇ ਮਾਰ ਮਾਰ ਕੇ ਸੁੱਟ ਗਏ ਆ।
ਹਾਂਜੀ।
ਉਹਨਾਂ ਦੇ ਸਿਰ ਦੇ ਵਿੱਚ ਸੱਟ ਮਾਰੀ ਆ।
ਠੀਕ ਹੈ ਜੀ।
ਹਾਂਜੀ।
ਕੀ ਕੋਈ ਰੰਜਿਸ਼ ਤਾਂ ਨਹੀਂ ਸੀ ਕੋਈ? ਕੋਈ ਪੁਰਾਣੀ ਇਹਨਾਂ ਦੀ ਆਪਸ ਵਿੱਚ ਹੀ ਲੱਗਦਾ?
ਕੋਈ ਲਾਗ ਡਾਟ ਨਹੀਂ ਸੀਗੀ।
ਅੱਛਾ, ਅੱਛਾ। ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
39 ਸਾਲ।
ਕਿੰਨੇ ਬੱਚੇ ਆ ਤੁਹਾਡੇ?
ਦੋ।
ਕਿੰਨੇ ਕਿੰਨੇ ਸਾਲਾਂ ਦੇ?
ਇੱਕ 3 ਸਾਲ ਦਾ, ਇੱਕ 6 ਸਾਲ ਦੀ ਕੁੜੀ ਆ।
Okay, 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 okay. ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਬਸ ਮੈਨੂੰ।
ਇਨਸਾਫ। ਠੀਕ। ਤੁਹਾਡਾ ਤੇ ਬੇਟੇ ਦਾ ਨਾਮ, ਕੀ ਗੱਲਬਾਤ ਹੋਈ ਆ? ਕੀ ਨਾਂ ਤੁਹਾਡਾ?
ਮੇਰਾ ਨਾਂ ਗੁਰਦੇਵ ਕੌਰ ਆ ਪੁੱਤ।
ਹਾਂਜੀ।
ਮੇਰੇ ਬੇਟੇ ਦਾ ਨਾਂ ਜਗਤਾਰ ਸਿੰਘ ਆ।
ਹਾਂਜੀ।
ਉਹਨੂੰ ਉਹਨੂੰ ਕਿਸੇ ਮੁੰਡੇ ਨੇ ਫੋਨ ਕੀਤਾ।
ਹਾਂਜੀ, ਹਾਂਜੀ। ਠੀਕ ਹੈ ਜੀ।
ਉਹ ਤਾਂ ਕੋਠੇ ਤੇ ਪੁੱਤ ਲੰਮਾ ਪਿਆ ਕੱਪੜੇ ਲਾਹ ਕੇ।
ਠੀਕ ਹੈ ਜੀ।
ਹਨਾ, ਤਾਂ ਮੈਨੂੰ ਹੁਣ ਕੱਪੜੇ ਲਾਹ ਕੇ ਪਿਆ ਆ, ਤਾਂ ਮੈਨੂੰ ਕਾਰਵਾਈ ਚਾਹੀਦੀ ਹੈ।
ਹਾਂਜੀ, ਹਾਂਜੀ।
ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਇਹ ਕਿੰਨੀ ਕੁ ਉਮਰ ਸੀ ਬੱਚੇ ਦੀ?
ਉਹਦੀ ਹੈਗੀ 44 ਸਾਲ।
40, 40।
ਹਾਂਜੀ।
ਕਿੰਨੇ ਵਿਆਹਿਆ ਹੈ ਬੱਚਾ?
ਵਿਆਹ ਆ, ਦੋ ਦੀ ਗੁੱਡੀ ਆ, ਕਾਕਾ ਆ, 6 ਸਾਲਾਂ ਦੀ ਗੁੱਡੀ ਆ।
ਕਿੰਨੇ ਸਾਲਾਂ ਦੇ ਬੱਚੇ?
6 ਸਾਲਾਂ ਦੀ ਗੁੱਡੀ ਆ, ਤਾਂ 3 ਸਾਲਾਂ ਦਾ ਕਾਕਾ ਆ।
ਓਕੇ, ਓਕੇ। ਇਹਦੀ ਕਿਸੇ ਨਾਲ ਪੁਰਾਣੀ ਕੋਈ ਰੰਜਿਸ਼?
ਨਹੀਂ ਪੁੱਤ, ਕੋਈ ਨਾ ਸੀ। ਇਹ ਤਾਂ ਕਿਤੇ ਅੱਜ ਤਾਈਂ ਨਹੀਂ ਕਿਸੇ ਤੋਂ, ਆ ਬੀਬੀਆਂ ਭੈਣਾਂ ਬੈਠੀਆਂ, ਬੇਸ਼ੱਕ ਪੁੱਛ ਲਓ, ਕਿਸੇ ਨਾਲ ਅੱਧੀ ਸਾਰੀ ਉਹ ਨਹੀਂ ਕਿਸੇ ਨੇ ਫੋਨ ਕਰਕੇ ਇਹਨੂੰ ਸੱਦੇ।
ਇਹ ਜਗਤਾਰ ਸਿੰਘ ਹੈ, ਜਿਹੜਾ ਪਿੰਡ ਅਕਲਪੁਰ ਦਾ ਰਹਿਣ ਵਾਲਾ ਨੌਜਵਾਨ ਹੈਗਾ। ਇਸ ਦੀ ਬੀਤੀ ਰਾਤ ਦੇ ਵਿੱਚ ਮੌਤ ਹੋਈ ਆ, ਜਿਸ ਸੰਬੰਧ ਵਿੱਚ ਅਸੀਂ ਜਿਹੜਾ ਵਾ FIR ਦਰਜ ਕਰਕੇ ਤੇ ਟੀਮਾਂ ਨਿਯੁਕਤ ਕਰ ਦਿੱਤੀਆਂ ਗਈਆਂ ਨੇ ਤੇ ਜਿਹੜੇ ਦੋਸ਼ੀ ਆ, ਉਹ ਕਿਸੇ ਵੀ ਹਾਲਤ 'ਚ ਬਖਸ਼ੇ ਨਹੀਂ ਜਾਣਗੇ।
ਹਾਂਜੀ। ਠੀਕ ਹੈ।
ਤੇ ਜੋ
ਕੀ ਲੱਗਦਾ ਕੋਈ ਰੰਜਿਸ਼ ਸੀਗੀ ਜੀ ਜਿਹੜਾ ਉਹਨਾਂ ਨਾਲ ਮਰਡਰ ਹੋਇਆ ਤਾਂ ਵਗੈਰਾ?
ਇਹ ਦੌਰਾਨੇ ਤਫਤੀਸ਼ ਹੁਣ ਕਲੀਅਰ ਕਰਾਂਗੇ ਵੀ ਇਹਨਾਂ ਦੀ ਕੀ ਰੰਜਿਸ਼ ਸੀ ਤੇ ਕਿੰਨੀ ਪੁਰਾਣੀ ਸੀ, ਕੀ ਗੱਲ ਸੀ।
ਹਾਂਜੀ। ਹਾਂਜੀ।
FIR ਤੋਂ ਬਾਅਦ ਸਾਰਾ ਕਲੀਅਰ ਕਰਾਂਗੇ ਤੇ ਦੋਸ਼ੀ ਜਿਹੜੇ ਆ, ਉਹ ਜਲਦ ਹੀ ਫੜ ਕੇ ਜਿਹੜੇ ਆ ਸਲਾਖਾਂ ਦੇ ਪਿੱਛੇ ਹੋਣਗੇ।
ਹਾਂਜੀ। ਇਹ ਲੜਾਈ ਦੇ ਮੈਟਰ ਦੇ ਵਿੱਚ ਕਿੰਨੇ ਕੁ ਮਾਮਲੇ, ਕਿੰਨੇ ਕੁ ਨੌਜਵਾਨ ਸ਼ਾਮਲ ਲੱਗਦੇ ਅੰਦਾਜ਼ਾ?
ਇਹਦੇ ਵਿੱਚ ਤਿੰਨ ਤੇ ਭਰਾ ਨੇ, ਦੋ ਸਕੇ ਭਰਾ ਨੇ, ਇੱਕ ਚਾਚੇ ਦਾ ਮੁੰਡਾ ਤੇ ਅਣਪਛਾਤੇ ਦੇ ਨਾਲ ਆਏ ਸੀ ਜਿਨ੍ਹਾਂ ਨੇ ਇਹਨੂੰ ਕੁੱਟਮਾਰ ਕੀਤੀ ਹੈਗੀ ਆ।
ਹਾਂਜੀ। ਹਾਂਜੀ।
ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।
ਕੀ ਟੀਮਾਂ ਬਣਾ ਲਈਆਂ ਗਈਆਂ?
ਇਹਦੇ ਵਿੱਚ ਇਨਵੈਸਟੀਗੇਸ਼ਨ ਟੀਮਾਂ ਤੇ ਦੋ ਟੀਮਾਂ ਅਸੀਂ ਜਿਹੜੀਆਂ ਵੱਖ-ਵੱਖ ਇਹਨਾਂ ਤੇ ਰੇਡ ਕੀਤੇ ਜਾ ਰਹੇ ਆ ਦੋਸ਼ੀਆਂ ਨੂੰ ਫੜਨ ਵਾਸਤੇ ਥਾਣਾ ਫਿਲੌਰ ਵੱਲੋਂ।
ਓਕੇ। Thank you.